ਵੀਡੀਓ ਬਣਾਈ ਪੂਰੀ ਜਦ ਤੱਕ ਐ ਸਵਾਰੀ ਜਾਂਦੀ ਨਹੀਂ ਹੈਗੀ।
ਨਾਥ।
ਹਾਂਜੀ।
ਨਾਥ, ਮਸਾਣੀ ਨਾ ਜ਼ਹਿਰ ਹੋਇਆ ਕਿਤੇ ਨਾਥ।
ਜਾਦੂਗਰਾਂ ਦੀ ਲੜਕੀ ਕਾਲੀ ਹੁੰਦੀ ਐ ਬੰਗਾਲ।
ਹਾਂਜੀ।
ਨਾਥ। ਹਾਂਜੀ। ਮਸਾਣੀ ਛੇੜ ਨਾਥ, ਛੱਡ ਕੇ ਨਾਥ।
ਉਹ ਲਾਲਿਆ ਫਕੀਰਾ ਤੇਰੇ
ਵੀਡੀਓ ਬਣਾਈ ਪੂਰੀ, ਜਦ ਤੱਕ ਸਵਾਰੀ ਜਾਂਦੀ ਨਹੀਂ ਹੈਗੀ।
ਖਾਲੀ।
ਤੇਰੇ ਤੇ ਸਟੋਰੀ ਬਾਵਲਾ ਕਾਲੀ ਤੇਰੀ।
ਸਾਰੀ
ਜੈ ਹੋ, ਜੈ ਹੋ। ਤੇਰੀ ਜੈ ਜੈਕਾਰ, ਧੰਨ ਹੈ ਤੇਰੇ ਆਣੇ ਦੇ ਮਾਈ। ਹੁਕਮ ਮਾਈ।
ਨਾਥ।
ਹਾਂਜੀ।
ਨਾਥ, ਕਿੰਨੇ ਬਣਾ ਤੇਰਾ ਨਾਥ, ਬੁਲਾ ਗਾੜੀ ਉਰੇ।
ਆ ਜਾਓ ਬਾਈ।
ਆ ਜਾਓ ਭਾਈ, ਭੰਡਾਰਾ ਦਿਆ ਬਾਈ ਜਸਵਿੰਦਰ ਭਗਤ ਜੀ।
ਚਲੋ ਬਾਬਾ ਜੀ।
ਆ ਜਾਓ ਮਹਾਰਾਜ। ਕੋਰੜਾ ਫੜੋ ਬਾਈ, ਇਹ ਤੋੜਾ ਲੈ ਲਓ।
ਛੱਡ ਦੋ ਲੈ ਮਹਾਰਾਜ।
ਨਾਥ ਆਈ ਗਾੜੀ।
ਹਾਂਜੀ, ਹਾਂਜੀ।
ਨਾਥ।
ਹਾਂਜੀ।
ਛੇ ਵਾਰ ਇਕੱਲਾ ਹੀ ਆ ਗਿਆ ਏ।
ਬਸ ਬਾਬੇ, ਕੋਈ ਗੱਲ ਨਹੀਂ, ਬੱਚਾ ਗੋਦ ਮੇਂ ਲੈ ਬੈਠੀ ਹੈ ਬੇਚਾਰੀ, ਬੱਚਾ ਲੈ ਬੈਠੀ ਹੈ ਮਹਾਰਾਜ, ਛੋਟਾ ਬੱਚਾ ਹੈ ਗੋਦ ਮੇਂ।
ਨਾਥ।
ਹਾਂਜੀ।
ਬੱਚਾ ਤਾਂ ਮੈਂ ਦੇਖਣਾ ਨਾਥ।
ਲਿਆਓ ਜੀ।
ਆ ਜਾ ਭਾਈ, ਬੁਲਾ ਲੈ। ਆ ਜਾ, ਕਿੱਥੇ ਪਿਆ?
ਅੰਦਰ ਬੁਲਾਉਣਾ ਵੀ।
ਥੋੜੀ ਇੱਧਰ ਦੇ ਦੇ। ਕਿਹੜੀ? ਉਹ ਥਾਲੀ ਦੂਈ ਤੇ ਭੋਗ ਲਵਾ ਦੇ, ਭੋਗ ਵਾਲੀ। ਉਹ ਆ ਜਾ ਭਾਈ, ਆ ਜਾ, ਜਲਦੀ ਆ ਜਾ ਯਾਰ, ਇਤਨਾ ਟਾਈਮ ਯਾਰ। ਹਾਂ।
ਕੁੜੀ।
ਉਹ ਸੋ ਗਈ ਬਾਬੇ, ਬਸ ਮਨਜ਼ੂਰ ਕਰੀਏ, ਕੰਨਿਆ ਆ ਗਈ।
ਬਸ ਆ ਗਈ ਬਾਬੇ।
ਮਨਜ਼ੂਰ ਕਰੀਏ ਨਾ।
ਮਿਹਰ ਕਰੀ ਦਾਤਾ। ਭਲਾ ਕਰ ਬਸ, ਤੇਰੀ ਜੈ ਜੈਕਾਰ, ਭੰਡਾਰਾ ਮਨਜ਼ੂਰ ਕਰ। ਹਾਂਜੀ, ਭੰਡਾਰਾ ਮਨਜ਼ੂਰ ਕਰੋ।
ਦਿੱਤਾ ਭੰਡਾਰਾ ਨਾਥ ਮੇਰੇ। ਮੇਰੇ ਮਨਜ਼ੂਰ ਨਾਥ।
ਤੇਰੀ ਜੈ
ਜੈਕਾਰ।
ਬੋਲੋ ਸੱਚੇ ਦਰਬਾਰ ਕੀ ਜੈ।
ਹੋਰ ਹੁਕਮ ਜੀ।
ਨਾਥ। ਨਾਥ, ਚੌਧਰੀ ਜੋੜਾ ਕਿਵੇਂ ਆਂਦਾ ਨਾਥ ਫਿਰ?
ਤੇਰੀ ਜੈ ਜੈਕਾਰ, ਧੰਨ ਹੈ ਤੇਰੇ।
ਨਾਥ। ਦਿੱਤਾ ਭੰਡਾਰਾ ਨਾਥ ਮੇਰੇ ਮੰਦਰ ਵਿੱਚ ਨਾਥ।
ਤੇਰੀ ਜੈ ਜੈਕਾਰ, ਜੈ ਜੈਕਾਰ, ਜੈ ਜੈਕਾਰ ਮਹਾਰਾਜ।
ਹੋਰ ਹੁਕਮ ਬਾਬੇ।
ਬਿਮਾਰੀ ਠਮਾਰੀ ਤੋਂ ਬਚਾ ਕੇ, ਆਫਤਾਂ ਤੋਂ ਬਚਾ ਕੇ ਰੱਖੇ, ਸੁੱਖ ਸ਼ਾਂਤੀ ਰੱਖੇ ਪਰਿਵਾਰ ਦੇ ਜੀ।
ਨਾਥ।
ਹਾਂਜੀ।
ਹੁਣ ਤੱਕ ਤਾਂ ਆਂਚ ਆਣ ਦਿੱਤੀ ਨਾਥ।
ਨਹੀਂ ਬਾਬੇ, ਨਹੀਂ ਆਣ ਦਿੰਦਾ ਤੂੰ, ਤੇਰੀ ਜੈ ਜੈਕਾਰ ਹੈ।
ਨਾਥ।
ਤੇਰੇ ਸੇਵਾਦਾਰ ਹੈ ਮਹਾਰਾਜ।
ਮੇਰਾ ਸਿਰ ਪਰ ਹੱਥ ਹੈ।
ਤੇਰੀ ਜੈ ਜੈਕਾਰ ਬਾਬੇ, ਜੈ ਜੈਕਾਰ ਹੈ ਮਾਲਕ, ਜਬ ਥਾਲ ਦੇ ਵਿੱਚ।
ਹੋਰ ਹੁਕਮ ਬਾਬੇ।
ਨਾਥ।
ਹਾਂਜੀ।
ਨਾਥ, ਅਗਲੇ ਚੋਰੀ ਨੇ ਇਸ ਲਾ ਲਾਂ ਦੁਬਾਰਾ।
ਹਾਂਜੀ।
ਖਾਣ ਵਾਲੀ ਮਾਈ।
ਉਹ ਥਾਨਾਂ ਵਾਲੀ ਮਾਂ ਆ ਜਾ।
ਨਾਥ, ਇੱਤਾ ਬੜਾ ਨਾਥ, ਮੇਰੇ ਥਾਨਾਂ ਵਿੱਚ ਨਾਥ। ਨਾਥ, ਨਾਥ, ਪੈਰ ਛੜੇ ਛੇੜ ਨਾਥ ਮੇਰੇ।
ਉਹ ਸਾਰਾ
ਨਾਥ, ਨਾਥ, ਪੈਰੋਂ ਆਂਦਾ ਕਿਵੇਂ ਨਾਥ?
ਵੱਡਾ ਖੜਕਦਾ ਆਵੇ, ਵੱਡਾ ਮੁੰਦਰਾਂ ਵਾਲੇ।
ਜੈ ਜੈਕਾਰ।
ਜੈ ਹੋ ਬਾਬੇ ਤੇਰੀ ਸੱਚੀ ਸਰਕਾਰ।
ਜੈ ਜੈਕਾਰ।
ਨਾਥ, ਨਾਥ, ਇੱਤਾ ਭੰਡਾਰਾ ਨਾਥ, ਮੇਰੇ ਸੀਸ ਨਗਰ ਮਨਜ਼ੂਰ।
ਜੈ ਹੋ ਬਾਬਾ।
ਬਹੁਤ ਸੱਚੇ ਦਰਬਾਰ ਕੀ।
ਨਾ ਜੀ, ਸਲਾਮ ਨੂੰ ਮੋੜੋ ਜੀ।
ਤੇਰਾ ਦਰਬਾਰ ਬਾਬੇ।
ਇਹਨੂੰ ਪੈਣਾ ਹੱਥ ਤੋਂ ਹੱਥ ਸਾਨ ਨੂੰ।
ਦਰਬਾਰ
ਦਰਬਾਰ ਕੀ ਜੈ।